ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel ਖੇਤੀਬਾੜੀ ਵਿਰਸਾ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਬਹੁਤ ਕਮੈਂਟ ਆ ਰਹੇ ਆ ਜਾਂ ਫਿਰ ਕਾਲਸ ਵੀ ਆਈਆਂ ਕਿ ਤੁਸੀਂ ਖਾਸ ਕਰਕੇ PAU ਦੇ ਜਿਹੜੇ ਡਾਕਟਰ ਵਗੈਰਾ ਸਾਰੇ ਨੇ, ਉਹਨਾਂ ਨੇ ਕਾਲਸ ਵਗੈਰਾ ਕੀਤੀਆਂ ਕਿ ਤੁਸੀਂ ਸਰੋਂ ਦੇ ਤੇਲ ਤੇ ਫਟਕੜੀ ਨੂੰ ਕਿਉਂ ਪ੍ਰਮੋਟ ਕਰ ਰਹੇ ਹੋ, ਤੁਸੀਂ ਵਿਊ ਲੈਣ ਲਈ ਇੱਦਾਂ ਕਰ ਰਹੇ ਹੋ ਜਾਂ ਕਿਉਂ ਕਰ ਰਹੇ ਹੋ। ਦੇਖੋ ਕਿਸਾਨ ਵੀਰੋ, ਜੋ PAU ਦੀ ਗੱਲ ਕਰੀਏ, ਉਹ ਚਲੋ ਮੈਂ ਸਰਚ ਕਰਕੇ ਵੀ ਦੱਸ ਸਕਦਾ ਵੀ ਉਹ 1961 ਜਾਂ ਕੁਛ ਹੋਰ ਇੱਦਾਂ ਨੇੜੇ ਇਹਦੇ ਆਈ ਆ, ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਰਿਸਰਚ ਸੈਂਟਰ ਵਗੈਰਾ ਜੋ ਵੀ ਕੀਤਾ, ਸਾਰਾ ਕੀਤਾ। ਪਰ ਸਾਰਾ ਕੁਛ ਦੇਖਿਆ ਜਾਵੇ ਤਾਂ ਸਾਡੇ ਐਕਸਪੀਰੀਅੰਸ ਦੇ ਉੱਤੇ ਵੀ ਹੁੰਦਾ, ਜੋ ਅਸੀਂ ਆਪ ਖੇਤੀ ਕਰਦੇ ਹਾਂ ਜਾਂ ਫਿਰ ਆਪ ਆਪਾਂ ਬਿਜਾਈ ਕਰਦੇ ਹਾਂ। ਹੁਣ ਉਹਦੇ ਵਿੱਚ ਅਸੀਂ ਖੁਦ ਸਰੋਂ ਦਾ ਤੇਲ ਆ ਜਿਹੜਾ, ਸਰੋਂ ਦੇ ਤੇਲ ਨੂੰ ਆਪਣੇ ਖੇਤ ਵਿੱਚ ਪਾਇਆ। ਖੇਤ ਵਿੱਚ ਪਾ ਕੇ ਅਤੇ ਇਹ ਵੀ ਚੈਲੰਜ ਕੀਤਾ ਕਿ ਤੁਸੀਂ ਭਾਵੇਂ ਫਟਕੜੀ ਆ, ਭਾਵੇਂ ਸਰੋਂ ਦਾ ਤੇਲ ਆ, ਇੱਕ ਕਿਆਰੇ 'ਤੇ ਜਾਂ ਥੋੜ੍ਹੀ ਜਗ੍ਹਾ 'ਤੇ ਇਹਦਾ ਐਕਸਪੈਰੀਮੈਂਟ ਕਰਕੇ ਦੇਖ ਲਓ, ਜੇ ਨਤੀਜੇ ਨਾ ਮਿਲੇ ਤਾਂ ਫਿਰ ਤੁਸੀਂ ਸਾਨੂੰ ਕਹਿ ਸਕਦੇ ਹੋ। ਹੁਣ ਕੁਛ ਕਿਸਾਨ ਵੀਰ ਕਹਿ ਰਹੇ ਆ ਕਿ ਤੁਸੀਂ ਇਹ ਚੀਜ਼ ਨੂੰ ਕਿਉਂ ਪ੍ਰਮੋਟ ਕਰ ਰਹੇ ਹੋ। ਦੂਜੀ ਗੱਲ, ਸਰੋਂ ਦੇ ਤੇਲ ਮੰਨ ਕੇ ਚੱਲੀਏ ਆਪਾਂ, ਜੇਕਰ ਆਪਾਂ ਚਲੋ ਆਪਾਂ ਤਾਂ ਫਿਰ ਘਰ ਦੇ ਤੇਲ ਦੀ ਗੱਲ ਕਰਦੇ ਸੀ, ਜੇ ਆਪਾਂ ਮਾਰਕੀਟ ਦੀ ਵੀ ਗੱਲ ਕਰੀਏ, ਉਹ 120 ਰੁਪਏ ਦੀ 900 ਗ੍ਰਾਮ ਦੀ ਬੋਤਲ ਆਉਂਦੀ ਆ, 1 ਲੀਟਰ ਦੇ ਨੇੜੇ। ਅਤੇ ਉਹਨੂੰ ਆਪਾਂ ਕਿਹਾ ਸੀ ਕਿ ਤੁਸੀਂ ਯੂਰੀਆ ਵੀ ਨਾ ਪਾਓ, ਤੁਸੀਂ ਸਿਰਫ ਇੱਕ ਕਿੱਲੇ ਦੇ ਵਿੱਚ 1 ਤੋਂ 1.5 ਲੀਟਰ ਤੁਸੀਂ ਪਾ ਦਿਓ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਇਹਦੇ ਵਿੱਚ ਕਿੰਨੀ ਕੁ ਇਨਵੈਸਟਮੈਂਟ ਆ ਜੇ ਆਪਾਂ ਲੈ ਲਾਂਗੇ, ਅਤੇ ਜਿਹੜਾ ਫਟਕੜੀ ਦਾ ਰੇਟ ਆ ਉਹ ਮੈਨੂੰ ਲੱਗਦਾ ਵੀ 50-100 ਦੇ ਵਿੱਚ ਵਿੱਚ ਰੁਪਏ ਕਿੱਲੋ ਆ, ਅਤੇ ਉਹ ਵੀ ਆਪਾਂ ਜ਼ਿਆਦਾ ਮਾਤਰਾ 'ਚ ਨਹੀਂ ਪਾਉਣ ਨੂੰ ਕਿਹਾ। ਅਤੇ ਜੇ ਦੂਜੀ ਗੱਲ, ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਵੀ ਜੇ ਆਪਾਂ ਕਹੀਏ ਖੇਤ ਦੇ ਵਿੱਚ ਇਹਦਾ ਕੋਈ ਸਾਈਡ ਇਫੈਕਟ ਆ, ਕੋਈ ਨੁਕਸਾਨ ਕਰ ਦੂ, ਕੋਈ ਹੋਰ ਕਰ ਦੂ। ਫਿਰ ਪਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਿਆ, ਪਾਣੀ 'ਚ ਰਲਾ ਕੇ ਕਿਸ ਤਰੀਕੇ ਤੁਸੀਂ ਨੇ ਫਟਕੜੀ ਨੂੰ ਪਾਉਣਾ। ਅਤੇ ਹੁਣ ਜਿਹੜੀ ਤੁਹਾਨੂੰ ਵੀਡੀਓ ਦਿਖਾਉਣਾ, ਇਹ ਵੀਡੀਓ ਮੇਰੇ ਖੇਤ ਦੀ ਆ, ਇਹ ਤੁਸੀਂ ਪਹਿਲਾਂ ਦੇਖ ਸਕਦੇ ਹੋ। ਉਸ ਤੋਂ ਬਾਅਦ 4 ਤੋਂ 5 ਜਾਂ ਵੱਧੋ ਵੱਧ 5 ਤੋਂ 5-6 ਕੁ ਦਿਨ ਦਾ ਫਰਕ ਆ ਜਦੋਂ ਪਾਇਆ ਆਪਾਂ ਨੇ, ਕਿਉਂਕਿ 4-5 ਦਿਨਾਂ ਦੇ ਫਰਕ ਦੇ ਨਾਲ ਪਹਿਲਾਂ ਮੈਂ ਫਟਕੜੀ ਪਾਈ, ਫਿਰ ਸਰੋਂ ਦਾ ਤੇਲ ਪਾਇਆ, ਠੀਕ ਹੈ। ਦੋ ਦੋ ਵਾਰ ਉਹਦੇ 'ਚ ਪਾਇਆ ਜਿਹਦੇ ਵਿੱਚ ਮਾੜੀ ਮੋਟੀ ਕਮੀ ਲੱਗੀ। ਸਰੋਂ ਦਾ ਤੇਲ ਆਪਾਂ 3 ਵਾਰ ਪਾ ਸਕਦੇ ਹਾਂ, ਅਤੇ ਦੋ ਦੋ ਵਾਰ ਪਾਓ, ਠੀਕ ਆ, ਦੋ ਦੋ ਵਾਰ ਪਾਇਆ ਆਪਾਂ ਅਤੇ ਉਹ ਗੱਲ ਸਾਰੀ ਆਪਾਂ ਸਾਂਝੀ ਕਰੀ। ਕਿਉਂ ਉਹੀ ਵੀਡੀਓ ਪਾਉਂਦੇ ਹਾਂ ਜੋ ਆਪਾਂ ਕੰਮ ਕਰਦੇ ਹਾਂ, ਜੋ ਆਪਾਂ ਆਪ ਪ੍ਰੈਕਟੀਕਲ ਕੀਤਾ, ਉੱਦਣ ਖੇਤ 'ਚ ਤੁਹਾਡੇ ਨਾਲ ਰਲਾਇਆ, ਰਲਾ ਕੇ ਛਿੱਟਾ ਦਿੱਤਾ ਅਤੇ ਤੁਹਾਨੂੰ ਨਾਲ ਹੀ ਵੀਡੀਓ ਸਾਂਝੀ ਕਰਤੀ। ਹੁਣ ਮੈਨੂੰ ਸਮਝ ਨਹੀਂ ਲੱਗਦੀ ਕਿ ਜਿਹੜੇ ਜ਼ਿਆਦਾ ਵਿਦਵਾਨ ਨੇ, ਜ਼ਿਆਦਾ ਵੱਡੀ ਉਹ ਰੱਖਦੇ ਆ, ਅਤੇ ਉਹ ਆਪਾਂ ਚਲੋ ਉਹਨਾਂ ਨੂੰ ਕਿੰਤੂ ਪਰੰਤੂ ਨਹੀਂ ਕਰਦੇ, ਪਰ ਕੁਛ ਗੱਲਾਂ ਸਾਡੇ ਔਰਗੈਨਿਕ ਢੰਗ ਦੇ ਨਾਲ ਖੇਤੀ ਕਰਨ ਦੇ ਵਿੱਚ, ਹੁਣ ਜਿਵੇਂ ਮੰਨ ਕੇ ਚੱਲੀਏ ਸਬਜ਼ੀ ਆ, ਸਬਜ਼ੀ ਦੇ ਉੱਤੇ ਆਪਾਂ ਚਲੋ ਮੈਂ ਵੀਡੀਓ ਬਣਾਉਣੀ ਸੀ ਪਰ ਮੈਂ ਤੁਹਾਨੂੰ ਦੱਸ ਦਿੰਦਾ, ਪਾਥੀਆਂ ਦੀ ਜਿਹੜੀ ਸਪਰੇਅ ਆ, ਸਾਲ ਪੁਰਾਣੀਆਂ ਪਾਥੀਆਂ ਦੀ ਜੇਕਰ ਆਪਾਂ ਸਪਰੇਅ ਕਰਦੇ ਹਾਂ, ਉਹ ਉਹਦੇ ਬਾਕਮਾਲ ਰਿਜ਼ਲਟ ਨੇ।
ਅਤੇ ਕੱਲ੍ਹ ਨੂੰ ਫਿਰ ਇਹ ਉਹਦੇ 'ਤੇ ਵੀ ਕਿੰਤੂ ਪਰੰਤੂ ਕਰਦੇ ਕਿ ਤੁਸੀਂ ਨੇ ਉਹਦੇ 'ਤੇ ਵੀਡੀਓ ਕਿਉਂ ਪਾਈ, ਤੁਸੀਂ ਉਹਨੂੰ ਕਿਉਂ ਤੁਸੀਂ ਪ੍ਰਮੋਟ ਕਰ ਰਹੇ ਹੋ। ਉਹ ਤਾਂ ਕਰਦੇ ਆ ਕਿਉਂਕਿ ਇਹ ਇੱਕ ਢਾਂਚਾ ਬਣਿਆ ਹੋਇਆ, ਇੱਕ ਸਿਸਟਮ ਬਣਿਆ ਹੋਇਆ। ਜੇ ਤੁਸੀਂ ਆਪ ਥੋੜ੍ਹੀ ਇਨਫੋਰਮੇਸ਼ਨ ਦੇਣ ਲੱਗ ਜਾਂਦੇ ਹੋ ਜਾਂ ਆਪ ਤੁਸੀਂ ਗੱਲ ਕਰਦੇ ਹੋ ਤਾਂ ਇਹਨਾਂ ਨੂੰ ਚੰਗਾ ਘੱਟ ਲੱਗਦਾ। ਇਹ ਕਹਿੰਦੇ ਆ ਵੀ ਤੁਸੀਂ ਰੋਂਗ ਇਨਫੋਰਮੇਸ਼ਨ ਕਿਉਂ ਕਰ ਰਹੇ ਹੋ, ਤੁਸੀਂ ਰੋਂਗ ਵੇ ਦੇ ਨਾਲ ਕਿਉਂ ਦੱਸ ਰਹੇ ਹੋ, ਠੀਕ ਆ ਨਾ ਜੀ। ਅਤੇ ਗੱਲ ਇਹ ਆ, ਗੱਲ ਇਹ ਹੁਣ ਨਤੀਜੇ ਦੇਖੋ ਤੁਸੀਂ, ਫਟਕੜੀ ਦੇ ਸਰੋਂ ਦੇ ਤੇਲ ਪਾਉਣ ਦੇ ਨਤੀਜੇ ਨੇ ਜਿਹੜੇ ਤੁਸੀਂ ਚਲੋ ਫਟਕੜੀ ਵੀ ਛੱਡੋ, ਸਰੋਂ ਦੇ ਤੇਲ ਨੂੰ ਆਪਾਂ ਰੇਤੇ 'ਚ ਰਲਾ ਕੇ ਜਦੋਂ ਘਰ ਦੇ ਤੇਲ ਨੂੰ ਪਾਉਂਦੇ ਹਾਂ, ਕਈ ਕਿਸਾਨ ਵੀਰ ਖਲ ਵੀ ਪਾਉਂਦੇ ਆ, ਕਈ ਆਪਾਂ ਸਰੋਂ ਵੀ ਪਾਉਂਦੇ ਹਾਂ। ਦੇਖੋ ਖਲ ਪਾਉਂਦੇ, ਖਲ 'ਚ ਵੀ ਤੇਲ ਹੀ ਆ, ਠੀਕ ਆ ਨਾ ਜੀ। ਖਲ ਦੇ ਵਿੱਚ ਵੀ 70, ਹੁਣ ਆਪਾਂ ਸਰੋਂ ਕਢਾਉਂਦੇ ਹਾਂ ਉਹਦੇ ਵਿੱਚ 30% ਆ ਜਿਹੜੀ ਉਹ ਤੇਲ ਨਿਕਲ ਆਉਂਦਾ ਅਤੇ 70% ਖਲ ਰਹਿ ਜਾਂਦੀ ਆ। ਅਤੇ ਜੇ ਆਪਾਂ ਤੇਲ ਪਾ ਦਿੰਦੇ ਹਾਂ ਤਾਂ ਉਹਦੇ ਨਾਲ ਉਹਦਾ ਕੋਈ ਨੁਕਸਾਨ ਤਾਂ ਹੈ ਹੀ ਨਹੀਂ, 0% ਨੁਕਸਾਨ ਆ। ਸਗੋਂ ਫਾਇਦਾ ਕਰਦੇ ਆ, ਜੇ ਘਰ ਦਾ ਤੇਲ ਹੋਊਗਾ ਚਾਹੇ ਬਾਜ਼ਾਰ ਵਾਲਾ ਵੀ ਹੋਊ, ਵੀ ਫਾਇਦਾ ਹੀ ਕਰੂਗਾ, ਕੋਈ ਨੁਕਸਾਨ ਨਹੀਂ ਕਰਦਾ। ਅਤੇ ਜਿਹੜੀਆਂ ਚੀਜ਼ਾਂ ਸਾਡੇ ਅੱਖੀਂ ਨਹੀਂ ਬਣੀਆਂ, ਸਾਹਮਣੇ ਨਹੀਂ ਬਣੀਆਂ, ਕੋਈ ਗਰੋਥ ਪ੍ਰਮੋਟਰ ਆ, ਕੋਈ ਪਤਾ ਨਹੀਂ ਕਿੱਥੇ ਬਣਿਆ ਕਿੱਥੇ ਨਹੀਂ ਬਣਿਆ, ਤਾਂ ਤੁਸੀਂ ਆਪ ਦੇਖਿਆ ਵੀ ਨਕਲੀ ਉਹਦਾ, ਚਲੋ ਮੈਂ ਵੀਡੀਓ ਨਹੀਂ ਪਾਈ, ਇੱਕ ਟਰੱਕ ਫੜਿਆ ਗਿਆ ਬਠਿੰਡੇ ਏਰੀਏ ਦੇ ਵਿੱਚ ਪੂਰਾ ਭਰਿਆ ਹੋਇਆ, ਜਿਹਦਾ ਕੋਈ ਬਿੱਲ ਨਹੀਂ ਸੀ, ਹਰਿਆਣੇ ਦੇ ਵਿੱਚੋਂ ਕੈਥਲ ਦੇ ਨੇੜੇ ਆ ਰਿਹਾ ਸੀਗਾ। ਉਹਦੇ ਜ਼ਿੰਮੇਵਾਰੀ ਕੌਣ ਆ? ਉਹਨੂੰ ਕੋਈ ਕਹਿੰਦਾ ਨਹੀਂ ਗਲਤ ਵੀ ਉਹ ਗਲਤ ਕਰ ਰਿਹਾ, DAP ਨਕਲੀ ਆਇਆ, ਉਹਨੂੰ ਨਹੀਂ ਕੋਈ ਕਹਿ ਰਿਹਾ। ਅਤੇ ਤੇਲ ਸਾਡੀਆਂ ਅੱਖਾਂ ਸਾਹਮਣੇ ਬਣਿਆ ਹੋਇਆ, ਅਸੀਂ ਆਪਦੀ ਸਰ੍ਹੋਂ ਦਾ ਘਰੇ ਕਢਾਇਆ ਜਾਂ ਮੁੱਲ ਲੈ ਕੇ ਸਰ੍ਹੋਂ ਸਾਹਮਣੇ ਕਢਾਇਆ ਅਤੇ ਆਪ ਉਹਨੂੰ ਰੇਤੇ 'ਚ ਰਲਾਇਆ ਅਤੇ ਆਪ ਆਪਦੇ ਹੱਥਾਂ ਨਾਲ ਛਿੱਟਾ ਦਿੱਤਾ ਅਤੇ ਆਪ ਹੀ ਨਤੀਜੇ ਦੇਖੇ ਨੇ ਵੀ ਨਤੀਜੇ ਕਿੰਨੇ ਸੋਹਣੇ ਨੇ। ਇਹ ਮਸਲਾ ਇਹ ਆ, ਇਹ ਸਾਨੂੰ ਆਪਦੇ ਆਪ 'ਤੇ ਡਿਪੈਂਡ ਨਹੀਂ ਕਰਨਾ ਚਾਹੁੰਦੇ। ਇਹ ਸਾਨੂੰ ਕਹਿੰਦੇ ਨੇ ਤੁਸੀਂ ਸਾਡੇ ਨਾਲ ਹੀ ਜੁੜ ਕੇ ਰਹੋ, ਤੁਸੀਂ ਸਾਡੀ ਪ੍ਰੋਡਕਟ ਵਰਤੋ ਦੱਸੇ ਹੋਏ, ਜੋ ਅਸੀਂ ਕਹਿੰਦੇ ਹਾਂ ਉਹੀ ਕੰਪਨੀਆਂ ਦੀ ਤੁਸੀਂ ਚੀਜ਼ਾਂ ਵਰਤੋ, ਹੋਰ ਚੀਜ਼ਾਂ ਨਾ ਵਰਤੋ। ਅਤੇ ਇਸ ਕਰਕੇ ਜਿਹੜੀਆਂ ਆਪਾਂ ਤਾਂ ਇਹ ਕਹਿੰਦੇ ਹਾਂ ਵੀ ਜਿਹੜੀ ਤੁਹਾਨੂੰ ਘਰੇਲੂ ਚੀਜ਼ ਤੁਹਾਡੀਆਂ ਅੱਖਾਂ ਦੇ ਸਾਹਮਣੇ, ਹੁਣ ਪਾਥੀਆਂ ਦੀ ਸਪਰੇਅ ਆਪਾਂ ਸਬਜ਼ੀਆਂ 'ਤੇ ਕਰਦੇ ਹਾਂ ਅਤੇ ਜੇ ਉਹ ਆਪਾਂ ਕਰ ਲਾਂਗੇ ਤਾਂ ਉਹਦਾ ਨੁਕਸਾਨ ਕੀ ਹੈ? ਲੱਸੀ ਦੀ ਸਪਰੇਅ ਕਰਦੇ ਹਾਂ, ਉਹਦਾ ਨੁਕਸਾਨ ਕੀ ਆ? ਸੁਆਹ ਦਾ ਛਿੱਟਾ ਦਿੰਦੇ ਹਾਂ, ਉਹਦਾ ਨੁਕਸਾਨ ਕੀ ਆ? ਸਾਡੀਆਂ ਅੱਖਾਂ ਦੇ ਸਾਹਮਣੇ ਆ। ਸਗੋਂ ਸਾਡਾ 500-400, 200-400, 1000 ਖੰਡ, ਕੋਈ 2-4 ਹਜ਼ਾਰ ਰੁਪਈਆ ਬਚਦਾ। ਇਸ ਕਰਕੇ ਆਪਾਂ ਤਾਂ ਦੇਖੋ, ਆਪਾਂ ਤਾਂ ਚੱਲਦੇ ਹਾਂ ਇਸ ਹਿਸਾਬ ਨਾਲ ਵੀ ਆਪਾਂ ਇਹਦੇ ਵਿੱਚ ਇਹ ਵੀ ਪਾਤਾ ਅਤੇ ਆਪਾਂ ਫਾਲਤੂ ਚੀਜ਼ਾਂ, ਹੁਣ ਮੇਰੀ ਗੱਲ ਸੁਣੋ, ਪਦਾਨ ਪਾਈ ਜਾਂਦੇ ਆ ਜਾਂ ਹੋਰ ਆ, ਉਹਦੇ ਨਾਲੋਂ ਤਾਂ ਚੰਗੀਆਂ ਨੇ ਨਾ ਚੀਜ਼ਾਂ ਇਹ, ਠੀਕ ਆ ਨਾ ਜੀ। ਇਸ ਕਰਕੇ ਇਹ ਜਿਹੜੀ ਜ਼ਹਿਰ ਆ, ਜ਼ਹਿਰ ਨਾਲੋਂ ਕਮ ਸੇ ਕਮ ਇਹ ਸਾਡੀਆਂ ਨਾ ਫਸਲ ਨੂੰ ਕੁਛ ਕਹਿੰਦੀ ਆ, ਨਾ ਮਿੱਤਰ ਕੀੜਿਆਂ ਨੂੰ ਕੁਛ ਕਹਿੰਦੀ ਆ ਅਤੇ ਕਿਸੇ ਨੂੰ ਕੁਛ ਨਹੀਂ ਕਹਿੰਦੀ। ਸਿਰਫ ਗਰੋਥ ਦੇ ਵਿੱਚ ਅਤੇ ਬੂਝੇ ਨੂੰ ਇਮਿਊਨਿਟੀ ਸਟਰੋਂਗ ਕਰਦੀਆਂ ਨੇ ਇਹ ਚੀਜ਼ਾਂ, ਚਾਹੇ ਫਟਕੜੀ ਹੋ ਗਈ ਅਤੇ ਚਾਹੇ ਸਰ੍ਹੋਂ ਦਾ ਤੇਲ ਹੋ ਗਿਆ। ਅਤੇ ਇਹਦੇ ਰਿਜ਼ਲਟ ਤੁਹਾਡੇ ਸਾਹਮਣੇ ਨੇ। ਆਹ ਵੀਡੀਓ ਮੈਂ ਤੁਹਾਨੂੰ ਦਿਖਾਉਣਾ, ਵੀਡੀਓ ਦੇ ਵਿੱਚ ਇਹ ਪਹਿਲਾਂ ਦੀ ਵੀਡੀਓ ਅਤੇ ਉਹ ਬਾਅਦ 'ਚ ਦੇਖੋ ਤੁਸੀਂ ਡਾਰਕ ਅਤੇ ਲਾਈਟ ਦਾ ਵੀ ਕਿੰਨਾ ਫਰਕ ਪਿਆ ਹੋਇਆ। ਇਸ ਕਰਕੇ ਇਹ ਜ਼ਿਆਦਾ ਗੱਲਾਂ ਦੇ ਵਿੱਚ ਚਲੋ ਆਪਾਂ ਕੋਈ ਆਪਣੀ ਫਰਸਟ੍ਰੇਸ਼ਨ ਨਹੀਂ ਕੱਢ ਰਹੇ ਵੀ ਕੋਈ ਗੁੱਸਾ ਨਹੀਂ ਆਪਾਂ ਕਿਸੇ ਨਾਲ। ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਤੁਸੀਂ ਇਹ ਚੀਜ਼ ਨੂੰ ਇਹ ਨਹੀਂ ਕਹਿੰਦੇ ਆਪਾਂ, ਚਲੋ ਹੋਰ YouTube 'ਤੇ ਗਲਤ ਪ੍ਰਚਾਰ ਵੀ ਚੱਲ ਰਿਹਾ, ਆਪਾਂ ਇਹ ਨਹੀਂ ਕਹਿੰਦੇ, ਪਰ ਤੁਸੀਂ ਇੱਕ ਥੋੜ੍ਹੇ ਖੇਤ ਦੇ ਵਿੱਚ ਇਹਨੂੰ ਵਰਤ ਕੇ ਜਾਂ ਫਿਰ ਆਪਦੇ ਲੈਵਲ 'ਤੇ ਉਹ ਚੀਜ਼ ਨੂੰ ਰਿਸਰਚ ਕਰੋ, ਕਿਸੇ ਦੀ ਸਲਾਹ ਲਓ, ਫਿਰ ਤੁਸੀਂ ਪਾਓ, ਠੀਕ ਹੈ ਨਾ ਜੀ। ਅਤੇ ਗਲਤ ਸਪਰੇਹਾਂ ਵੀ ਦੱਸੀ ਜਾਂਦੇ ਆ, ਗਲਤ ਗਾਈਡ ਵੀ ਕਰੀ ਜਾਂਦਾ, ਓਵਰਡੋਜ਼ ਵੀ ਦੱਸੀ ਜਾਂਦੇ ਆ। ਚੱਲ ਸਾਰਾ ਕੁਛ ਹੀ ਰਿਹਾ, ਆਪਾਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਜਿਹੜੇ ਇਹਦੇ ਨਤੀਜੇ ਨੇ, ਇਹਨਾਂ ਚੀਜ਼ਾਂ ਦੇ ਨਤੀਜੇ ਬਹੁਤ ਸੋਹਣੇ ਨੇ, ਠੀਕ ਆ ਨਾ ਜੀ। ਤੁਸੀਂ ਇਹ ਚੀਜ਼ ਨੂੰ ਵਰਤੋ, ਸਰ੍ਹੋਂ ਦਾ ਤੇਲ ਹੋ ਗਿਆ, ਫਟਕੜੀ ਹੋ ਗਈ ਅਤੇ ਜਿਹੜਾ ਜਿੰਕ ਹੋ ਗਿਆ, ਅਤੇ ਨਾਲ ਆਪਾਂ ਕਲੀ ਦਾ ਪਾਣੀ ਅਤੇ ਨਾਲ ਯੂਰੀਆ ਮਿਲਾ ਕੇ ਪਾਉਂਦੇ ਹਾਂ, ਉਹਦੇ ਵੀ ਰਿਜ਼ਲਟ ਬਹੁਤ ਸੋਹਣੇ ਮਿਲਦੇ ਆ। ਤੁਸੀਂ ਇਹ ਖੇਤਾਂ ਵਿੱਚ ਆਪਣੇ ਕਰੋ ਅਤੇ ਇਹ ਹੁਣ ਸਮਾਂ ਚੱਲਦਾ ਅਤੇ ਸਮੇਂ ਦੇ ਵਿੱਚ ਵਿੱਚ ਰਹਿੰਦੇ ਰਹਿੰਦੇ ਤੁਸੀਂ ਕਰ ਦਿਓ, ਕਿਉਂਕਿ ਜਿਹੜੀ ਹੁਣ ਕਮੀਆਂ ਪੂਰੀਆਂ ਹੋ ਜਾਣਗੀਆਂ ਫਿਰ ਉਹੀ ਝਾੜ ਦੇ ਵਿੱਚ ਵਾਧਾ ਕਰੂਗਾ। ਬੂਝਾ ਹੁਣ ਬਣਨਾ, ਬੂਟੇ ਨੇ ਹੁਣ ਬਣਨਾ, ਜੜ੍ਹ ਨੇ ਹੁਣ ਮਜ਼ਬੂਤ ਹੋਣਾ ਅਤੇ ਜਿਹੜਾ ਆਪਣਾ ਉਹਨੇ ਬੂਟੇ ਨੇ ਸਟਰੋਂਗ ਹੁਣੇ ਬਣਨਾ, ਇਹਨੂੰ ਹੀ ਫਲ ਲੱਗਣਾ। ਅਤੇ ਆਪਦਾ ਧਿਆਨ ਰੱਖੋ ਖੇਤ ਦੇ ਵਿੱਚ ਅਤੇ ਪਾਣੀ ਪੂਣੀ ਦੀ ਘਾਟ ਨਾ ਹੋਣ ਦਿਓ, ਪਾਣੀ ਨੂੰ ਲਾਉਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।